ਉਹ ਤੇਰਾ ਭਲਾ, ਦੁਬਾਰਾ ਕਰੀ। ਹਾਏ ਹਾਏ, ਉਹ ਤੇ ਰੋਣ ਲੱਗ ਗਈ, ਕਹਿੰਦੀ ਮੇਰਾ ਬਰਥਡੇ ਨਹੀਂ ਆਂਦਾ ਜਲਦੀ। ਆ ਮੇਰਾ ਨੰਨੂ ਇੱਧਰ ਦੇ ਬੂਟੇ ਆਹ ਲੱਗ ਰਿਹਾ, ਬੂਟਾ ਲੱਗ ਰਿਹਾ ਅੱਜ। ਅੱਜ ਉਹਦਾ ਬਰਥਡੇ ਆ ਤਾਂ ਉਹਨੂੰ ਆਪਾਂ ਗਿਫਟ ਕਰ ਰਹੇ ਹਾਂ, ਮਤਲਬ ਹੈਪੀ ਬਰਥਡੇ ਟੂ you. ਹਾਂਜੀ, ਤੇ ਅੱਜ ਹੈਗਾ ਚੁੰਨੂ ਦਾ ਜਨਮ ਦਿਨ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਦੇ ਵਿੱਚ। ਤੇ ਚੁੰਨੂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਦੇਖੋ ਕਿੰਨੇ ਜਵਾਕ ਇਕੱਠੇ ਹੋਏ ਨੇ। ਤੇ ਇੱਧਰ ਡੀਜੇ ਸਿਸਟਮ ਆਪਾਂ ਲਾਇਆ ਹੋਇਆ ਤੇ ਸਾਰੇ ਜਵਾਕ ਹੁਣ ਨੱਚਦੇ ਪਏ ਸੀਗੇ। ਤੇ ਅੱਜ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸਾਡੇ ਘਰ, ਕਿਉਂਕਿ ਅੱਜ ਚੁੰਨੂ ਦਾ ਜਨਮ ਦਿਨ ਕੱਲ ਸੀਗਾ, ਵੈਸੇ ਕੱਲ ਸੀਗਾ। ਉਹ ਦੇਖੋ ਨੰਨੂ, ਦੇਖੋ ਵਿਕਟਰੀ ਸੈਨ, ਓਏ ਹੋਏ ਓਏ ਹੋਏ। ਤੇ ਚੁੰਨੂ ਦਾ ਕੱਲ ਜਨਮ ਦਿਨ ਸੀ, ਪਰ ਅੱਜ ਪਾਰਟੀ ਚੱਲ ਰਹੀ ਏ, ਪਾਰਟੀ ਕਰ ਰਹੇ ਚੁੰਨੂ ਹੁਣੀ, ਹੈ ਨਾ ਚੁੰਨੂ? ਓਏ ਕੀ ਖਿਲਾ ਰਹੇ ਹੋ ਫਿਰ? ਬੱਕਰਾ? ਅੱਛਾ ਠੀਕ ਹੈ। ਤੇ ਹੁਣ ਸਾਰੇ ਬੱਚੇ ਚੁੰਨੂ ਨੂੰ ਇੱਕ ਵਾਰੀ ਹੈਪੀ ਬਰਥਡੇ ਬੋਲਣਗੇ, ਠੀਕ ਹੈ? ਤੇ ਸਾਰਿਆਂ ਨੇ ਇਕੱਠੇ ਬੋਲਣਾ ਹੈ। ਜਦੋਂ ਮੈਂ ਤਿੰਨ ਗਿਣਾਂਗਾ ਤੇ ਹੈਪੀ ਬਰਥਡੇ ਬੋਲਣਾ, ਠੀਕ ਹੈ? ਚਲੋ ਇੱਕ ਦੋ ਤਿੰਨ। ਏ ਹੈਪੀ ਬਰਥਡੇ ਚੁੰਨੂ। ਕੀ ਕਹਿ ਰਹੀ ਹੈ?
ਮੈਨੂੰ ਯਕੀਨ ਨਹੀਂ ਹੋ ਰਿਹਾ ਬਈ ਚੁੰਨੂ ਪਾਰਟੀ ਦੇਗਾ।
ਅੱਛਾ, ਯਕੀਨ ਨਹੀਂ ਹੋ ਰਿਹਾ ਪਾਰਟੀ ਦੇਗਾ। ਓਹੋ ਚੁੰਨੂ, ਯਕੀਨ ਨਹੀਂ ਹੋ ਰਿਹਾ ਪਾਰਟੀ ਦੇਗਾ ਤੂੰ ਉਹਨੂੰ, ਨੰਨੂ ਕਹਿ ਨੂੰ?
ਦਊਂਗਾ।
ਆਹੋ,
ਵਾਲ ਆ ਗਏ।
ਕਹਿੰਦੀ ਉਹਦੇ ਵਾਲ ਆ ਗਏ ਗੰਜੇ ਦੇ। ਮਨਪ੍ਰੀਤ ਕਹਿੰਦੀ ਗੰਜੇ ਦੇ ਵਾਲ ਆ ਗਏ। ਅੱਜ ਇੱਕ ਆਹ ਗਮਲਾ ਲਿਆ ਜੀ, ਇਹ ਆਪਾਂ ਟੈਸਟਿੰਗ ਵਾਸਤੇ ਲਿਆ ਵੀ ਵਧੀਆ ਹੋਵੇਗਾ ਸਾਰਾ ਕੁਝ ਤੇ ਫਿਰ ਆਪਾਂ ਹੋਰ ਲਵਾਂਗੇ। ਫਿਲਹਾਲ ਇੱਕ ਆਹ ਲਿਆ, ਬੂਟੇ ਲਏ ਆ, ਇੱਕ ਗੁਲਾਬ ਦਾ ਤੇ ਇਹ ਫੁੱਲਾਂ ਵਾਲਾ। ਤੇ ਇਹ ਵੀ ਇਸ ਕਰਕੇ ਦੋ ਲਏ ਆ ਕਿਉਂਕਿ ਪੌਦੇ ਨਾ ਸੜ ਜਾਂਦੇ ਆ। ਤੇ ਹੁਣ ਅਸੀਂ ਦੇਖਾਂਗੇ, ਕਿਉਂਕਿ ਪਹਿਲਾਂ ਜਿਹੜੇ ਲਾਏ ਸੀਗੇ ਆ ਬਾਹਰ ਜਿਹੜੇ ਲੱਗੇ ਆ ਨਾ, ਠੀਕ ਹੈ, ਇਹ ਜਿਹੜੇ ਬਾਹਰ ਲੱਗੇ ਆ ਤੇ ਇਹ ਜਿਹੜੇ ਮੈਂ ਇੱਥੋਂ ਨਹੀਂ ਬਾਅਦ ਚ ਦਿਖਾਣਾ, ਧੁੱਪ ਬਹੁਤ ਆ ਬਾਹਰ ਤੇ ਇੱਦਾਂ ਕਰਕੇ ਮੈਂ ਬਾਹਰ ਨਹੀਂ ਜਾ ਰਿਹਾ, ਬਹੁਤ ਜ਼ਿਆਦਾ ਧੁੱਪ ਹੈ। ਤੇ ਉਹ ਬੂਟੇ ਜਿਹੜੇ ਆ ਅਸੀਂ ਲਗਾਏ ਸੀਗੇ, ਪਰ ਉਹ ਦੇਖੋ ਥੱਲੇ ਹੈ ਨਾ, ਉਹ ਦਿਖਦੇ ਪਏ ਤੁਹਾਨੂੰ ਹਰਾ ਤੇ ਲਾਲ, ਉਹ ਸੜ ਗਏ ਸੀ। ਤੇ ਇਹ ਵਾਲਾ ਜਿਹੜਾ ਪਲਾਂਟ ਹੈ ਇਹ ਧੁੱਪ 'ਚ ਲੱਗੇਗਾ ਤੇ ਉਹ ਆਪਾਂ ਜਿੱਥੇ ਮਰਜ਼ੀ ਲਾ ਸਕਦੇ ਹਾਂ ਗੁਲਾਬ ਦਾ। ਤੇ ਪਾਣੀ ਕਹਿੰਦਾ ਬਿਲਕੁਲ ਘੱਟ ਦੇਣਾ ਇਹਨਾਂ ਨੂੰ, ਬਾਕੀ ਦੇਖਦੇ ਹਾਂ ਕੀ ਬਣਦਾ ਇਹਦਾ। ਪੰਜ ਛੇ ਦਿਨ ਇਹਨਾਂ ਨੂੰ ਹਫਤਾ ਦੇਖਾਂਗੇ, ਫਿਰ ਉਸ ਤੋਂ ਬਾਅਦ ਆਪਾਂ ਹੋਰ ਬੂਟੇ ਲਗਾਵਾਂਗੇ, ਠੀਕ ਹੈ ਜੀ। ਤੇ ਹੁਣ ਅਸੀਂ ਸੋਚ ਰਹੇ ਸੀ ਵੀ ਮਿੱਟੀ ਲਿਆਈਏ ਖੇਤਾਂ 'ਚੋਂ, ਇੱਥੇ ਲੋਕਲ ਹੀ ਆਪਣੇ, ਕਿਉਂਕਿ ਨੇੜੇ ਤੇੜੇ ਖੇਤ ਤਾਂ ਹੈ ਨਹੀਂ, ਉਹ ਦੂਰ ਜਾਣਾ ਪੈਣਾ ਤੇ ਆਪਾਂ ਪਿੰਡ ਜਾਣਾ ਨਹੀਂ ਹਲੇ, ਕਿਉਂਕਿ ਜੇ ਜਾਵਾਂਗੇ ਅਗਲੇ ਹਫਤੇ ਹੀ ਜਾ ਪਾਵਾਂਗੇ, ਅੱਜ ਜਾ ਨਹੀਂ ਪਾਵਾਂਗੇ। ਤੇ ਤਾਂ ਕਰਕੇ ਮਿੱਟੀ ਨਹੀਂ ਤੇ ਉੱਥੋਂ ਲਿਆਣੀ ਸੀ। ਤੇ ਚਲੋ ਇੱਥੋਂ ਦੇਖਦੇ ਹਾਂ, ਨਹੀਂ ਤਾਂ ਉਹਨਾਂ ਨੂੰ ਤਾਂ ਸੜ ਜਾਣੇ ਆ ਹਫਤਾ ਅਗਲੇ ਹਫਤੇ ਤੱਕ ਤਾਂ, ਤਾਂ ਕਰਕੇ ਮਿੱਟੀ ਲਿਆਣੀ ਪੈਣੀ ਹੈ।
ਤੇ ਬਾਕੀ ਦੇਖਦੇ ਆ ਕੀ ਬਣਦਾ। ਹਾਂਜੀ, ਤੇ ਹੁਣ ਅਸੀਂ ਨਾਗਿਨ ਡਾਂਸ ਕਰ ਰਹੇ ਸੀ, ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਫਿਰ ਫਾਇਦਾ ਨਹੀਂ ਨਾ ਇਕੱਲੇ ਨਾਗਿਨ ਡਾਂਸ ਦਾ ਵਿੱਚ ਵੀਡੀਓ ਗਾਣਾ ਤੇ ਪਾਣਾ ਨਹੀਂ ਹੈਗਾ ਹਨਾ, ਤੇ ਤਾਂ ਕਰਕੇ ਫਿਰ ਵੀਡੀਓ ਬਣਾਈ ਨਹੀਂ ਹੈਗੀ।
ਕੋਈ ਟਿਊਨ ਨਹੀਂ ਹੈਗੀ ਨਾ ਦੀ?
ਹੈਗੀ ਹੈ,
ਫਿਰ ਟਿਊਨ ਪਾ ਦੇਣੀ ਸੀ।
ਚਲ ਕੋਈ ਗੱਲ ਨਹੀਂ ਫਿਰ। ਤੇ
ਮੈਂ ਸਪੇਰਾ ਬਣੀ ਸੀ ਜਾਂ ਨਾ ਅਹ ਨਾਗ ਬਣੀ ਸੀ?
ਮਨਪ੍ਰੀਤ ਸਪੇਰਾ ਬਣੀ ਸੀ, ਮੈਂ ਨਾਗ ਬਣਿਆ ਸੀ।
ਉਹ ਪਾਪਾ ਜਦੋਂ ਜਦੋਂ ਪਾਪਾ ਨੇ ਮੰਮਾ ਨੂੰ ਕੱਟਿਆ ਤੇ ਮੈਂ ਭੱਜ ਕੇ ਸੋਫੇ ਤੇ ਚੜ ਗਈ।
ਨੰਨੂ ਮੈਂ ਡੰਗ ਮਾਰਿਆ।
ਉਹ ਵਾਦਾ ਭੱਜ ਗਿਆ ਉਹ ਰੰਗ ਵਾਲੇ।
ਤੇ ਹੁਣ ਮੈਂ ਚੱਲਾਂ ਆਪਣੇ ਚੁੰਨੂ ਵਾਸਤੇ ਗਿਫਟ ਲੈਣ ਵਾਸਤੇ, ਤੇ ਉਹ ਆਪਾਂ ਤੁਹਾਨੂੰ ਦੱਸਾਂਗੇ ਜਦੋਂ ਖੋਲਣਗੇ। ਠੀਕ ਹੈ ਜੀ, ਤੇ ਲੈ ਕੇ ਆਉਂਦੇ ਆ ਫਟਾਫਟ। ਗਰਮੀ ਬਹੁਤ ਜ਼ਿਆਦਾ, ਮਨ ਨਹੀਂ ਕਰ ਰਿਹਾ ਬਾਹਰ ਜਾਣ ਦਾ, ਬਹੁਤ ਜ਼ਿਆਦਾ ਗਰਮੀ, ਬਹੁਤ ਜ਼ਿਆਦਾ ਇੰਨੀ ਗੰਦੀ ਗਰਮੀ। ਹੁਣ ਸਰਦੀਆਂ ਆਉਣ ਵਾਲੀਆਂ ਇੱਕ ਮਹੀਨੇ ਤੱਕ, ਯਾਨੀ ਕਿ ਮੌਸਮ ਐਨ ਵਧੀਆ ਹੋ ਜਾਣਾ ਅਕਤੂਬਰ ਦੇ ਵਿੱਚ, ਹੈ ਨਾ। ਤੇ ਉਸ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੁਣ ਬਹੁਤ ਜ਼ਿਆਦਾ ਬੁਰਾ ਹਾਲ ਹੈ ਨਾ, ਖੜ੍ਹ ਜਾਓ ਬਾਹਰ ਬਸ ਪਸੀਨਾ ਪਸੀਨਾ ਪਸੀਨਾ, ਬਹੁਤ ਬੁਰਾ ਹਾਲ ਹੁੰਦਾ ਹੈ ਨਾ ਨੰਨੂ, ਕਿ ਨਹੀਂ? ਹੋਰ ਕੀ, ਨੰਨੂ ਸਾਡੀ ਪਸੀਨਾ ਪਸੀਨਾ ਹੋਏ ਭੱਜ ਕੇ ਬਾਹਰ ਅੰਦਰ ਆ ਜਾਂਦੀ ਏਸੀ 'ਚ, ਇਹਨੂੰ ਗਰਮੀ ਲੱਗ ਜਾਂਦੀ ਹੈ। ਸਿਹਤ ਦੇਖ ਲਓ ਕਿੰਨੀ ਡਾਊਨ ਹੋ ਗਈ ਕਾਕੇ ਦੀ। ਚੱਲ ਕੋਈ ਨਾ, ਖਾ ਵੀ। ਅੱਛਾ ਹਾਂ। ਮੇਰੀ ਤੇ ਚੁੰਨੂ ਦੀ ਇੱਕ ਡੀਲ ਹੋਈ ਸੀਗੀ, ਤੇ ਉਹ ਡੀਲ ਇਹ ਸੀ ਵੀ ਆਹ ਜਿਹੜਾ ਮਾਈਕ ਹੈ, ਇਹ ਮੈਂ ਕਿਹਾ ਸੀਗਾ ਵੀ ਜੇ ਕਿਸੇ ਨੂੰ ਚਾਹੀਦਾ ਤਾਂ ਲੈ ਲਿਓ, ਪਰ ਨੰਨੂ ਚੁੰਨੂ ਨਾਲ ਡੀਲ ਹੋਈ ਸੀ ਤੇ ਆਪਾਂ ਹੁਣ ਚੁੰਨੂ ਕੋਲ ਕੋਈ ਪੈਸਾ ਲਿਆ ਨਹੀਂ, ਆਪਾਂ ਚੁੰਨੂ ਨੂੰ ਆਪਾਂ ਫ੍ਰੀ ਦੇ ਵਿੱਚ ਅੱਜ ਉਹਦਾ ਬਰਥਡੇ ਆ ਤਾਂ ਉਹਨੂੰ ਆਪਾਂ ਗਿਫਟ ਕਰ ਰਹੇ ਹਾਂ। ਮਤਲਬ ਕੱਲ੍ਹ ਉਹਦਾ ਬਰਥਡੇ ਸੀ, ਅੱਜ ਪਾਰਟੀ ਕਰ ਰਿਹਾ ਤੇ ਅੱਜ ਉਹਨੂੰ ਆਪਾਂ ਇਹ ਗਿਫਟ ਕਰ ਦਿੰਦੇ ਹਾਂ। ਠੀਕ ਹੈ ਚੁੰਨੂ?
ਤੁਸੀਂ ਤਾਂ ਕਹਿ ਰਹੇ ਸੀ ਵੀ ਇਹ ਤੋਂ ਜਹਾਜ਼
ਠੀਕ ਹੈ। ਤੇ ਹੁਣ ਇਹ ਲੈ ਕੇ ਆਇਆ ਤੇ ਵਲੌਗ ਬਣਾਏਗਾ ਹੁਣ, ਠੀਕ ਹੈ। ਓਏ ਹੋਏ ਹੋਏ, ਇਹਦਾ ਵੀ ਚੈਨਲ ਹੈ। ਤੇ ਚੁੰਨੂ, ਤੇਰੇ ਚੈਨਲ ਦਾ ਨਾਮ ਕੀ ਹੈ?
ਰੋਜ਼ ਕਿੱਧਰ ਗਿਆ?
ਕੀ ਨਾਮ ਹੈ, ਦੱਸ ਜਲਦੀ।
ਹਿਮਾਂਸ਼ੂ ਯਾਦਵ।
ਹਿਮਾਂਸ਼ੂ ਯਾਦਵ, ਠੀਕ ਹੈ। ਤੇ ਆਪਣੇ ਚੈਨਲ ਦਾ, ਹਾਂ ਇਹ ਇਹਦਾ ਚੈਨਲ ਹੈ, ਆਹ ਦੇਖੋ, ਤੇ ਤੁਸੀਂ ਸਬਸਕ੍ਰਾਈਬ ਕਰ ਲਿਓ ਹਿਮਾਂਸ਼ੂ ਯਾਦਵ, ਠੀਕ ਹੈ ਜੀ, ਜ਼ਰੂਰ ਸਬਸਕ੍ਰਾਈਬ ਕਰ ਲਿਓ, ਵਿਚਾਰੇ ਦਾ ਚੈਨਲ ਹੈ ਇਹਦਾ, ਠੀਕ ਹੈ। ਪਰ ਵਧੀਆ ਵਧੀਆ ਵੀਡੀਓ ਪਾਈ ਨਾ, ਵਲੌਗ ਪਾਈ, ਤਾਂ ਹੀ ਫਾਇਦਾ ਫਿਰ।
ਵੀਡੀਓ ਵਧੀਆ ਪਾਉਂਗਾ।
ਆਹੋ ਆਹੋ, ਸਹੀ ਗੱਲ ਹੈ। ਤੇ ਇਹ ਲੈ ਫੜ, ਇਹ ਗਿਫਟ ਹੈ, ਇਹ ਵੀ ਮੇਰੇ ਵੱਲੋਂ ਇੱਕ ਗਿਫਟ ਹੋਰ ਦੇ ਦੇਵਾਂਗੇ ਤੈਨੂੰ ਸ਼ਾਮ ਨੂੰ, ਠੀਕ ਹੈ।
ਤਿੰਨ।
ਹਾਂਜੀ, ਤੇ ਇਹ ਚੁੰਨੂ ਦਾ ਗਿਫਟ ਆਪਾਂ ਰੈਪ ਕੀਤਾ ਬੜੇ ਢ- ਵਧੀਆ ਢੰਗ ਨਾਲ, ਤੇ ਇਹ ਥੋੜਾ ਜਿਹਾ ਇਹ ਘਰੇ ਪਿਆ ਹੋਇਆ ਸੀ ਰੈਪਰ, ਪਰ ਥੋੜਾ ਜਿਹਾ ਨਾ ਤੇ ਪ੍ਰੈਸ ਹੋਣ ਵਾਲਾ।
ਮੇਰਾ ਬਰਥਡੇ ਕਦੋਂ ਆਏਗਾ? ਮੇਰਾ ਬਰਥਡੇ ਕਦੋਂ ਆਏਗਾ?
ਤੇ ਹੁਣ ਇੱਧਰ ਜਨਾਬ ਜੀ ਸਵਾਲ ਪੁੱਛ ਰਹੇ, ਮੇਰਾ ਬਰਥਡੇ ਕਦੋਂ ਆਏਗਾ?
ਮੇਰਾ ਬਰਥਡੇ।
ਇਹ ਮਨਪ੍ਰੀਤ ਦਾ ਵੀ ਬਰਥਡੇ ਆਉਂਦਾ ਹੈ। ਹਾਂ ਆਉਂਦਾ,
ਕੀ ਦੋਗੇ?
ਕੋਈ ਗੱਲ ਨਹੀਂ, ਦੇਖਾਂਗੇ ਜੋ ਬਰਥਡੇ ਆਏਗਾ।
ਪਹਿਲਾਂ ਹੀ ਦੱਸ ਕੇ ਕੀ ਕਹਿਣਾ। ਇੱਧਰ ਕਾਕਾ ਦੇਖ ਰੋਣ ਲੱਗ ਗਈ, ਕਹਿੰਦੀ ਮੇਰਾ ਬਰਥਡੇ ਨਹੀਂ ਆਂਦਾ ਜਲਦੀ।
ਦਲੇ ਬਣਾਏ
ਆਹੋ, ਸਵੇਰੇ ਰੋਂਦੀ ਵੀ ਸੀ।
ਵੱਡੇ ਬਣਾਏ।
ਆ ਮੇਰਾ ਬਰਥਡੇ ਇੰਨਾ ਕਿਉਂ ਲੇਟ ਆਂਦਾ ਕਹਿੰਦੀ। ਹੁਣ ਇੱਕ ਸਾਲ ਦਾ ਸਮਾਂ ਤਾਂ ਲੈਣਾ ਹੀ ਹੈ ਬਰਥਡੇ ਹੈ, ਪਹਿਲਾਂ ਹੀ ਆ ਜਾਏਗਾ ਕਾਕੇ। ਹੈਂ ਓਏ, ਪੜ੍ਹਦੀ ਪਈ ਅੱਜ। ਸ਼ੁਕਰ ਹੈ ਪ੍ਰਮਾਤਮਾ ਦਾ, ਸ਼ੁਕਰ ਹੈ, ਸ਼ੁਕਰ ਹੈ।
ਗਲਤ, ਯੂ ਆਣੀ ਹੈ ਇੱਥੇ, you for umbrella.
ਤੇ ਇੱਧਰ ਜਿੱਦ ਲੱਗ ਕੇ ਬੈਠੀ ਹੈ, ਸ਼ਾਮ ਦਾ ਟਾਈਮ ਹੈ, ਤਕਰੀਬਨ ਸੱਤ ਵੱਜ ਚੁੱਕੇ ਨੇ। ਤੇ ਇੱਧਰ ਹੁਣ ਕੀ ਜਿੱਦ ਕੀ ਹੋ ਰਹੀ ਹੈ?
ਦਾਲ ਚਾਵਲ।
ਦਾਲ ਚਾਵਲਾਂ ਦੀ।
ਮਨੀ ਯਾਰ, ਜਿਹੜੇ ਗੰਦ ਕਰ ਰੱਖ ਕੇ
ਕੋਈ ਚੱਜ ਦੀ ਕੋਈ ਤਾਕਤ ਵਾਲੀ ਚੀਜ਼ ਖਾ ਲਿਆ ਕਰੋ, ਤਾਕਤ ਵਾਲੀ ਚੀਜ਼ ਕੋਈ ਖਾ ਲਿਆ ਕਰੋ। ਅੱਛਾ, ਦਾਲ ਚਾਵਲ, ਦਾਲ ਚਾਵਲ,
ਮੈਨੂੰ ਦਾਲ ਚਾਵਲ ਨਹੀਂ ਖਾਣੇ।
ਮੂੰਹ ਵੀ ਦਾਲ ਚਾਵਲ ਵਰਗਾ ਹੋਇਆ ਪਿਆ ਤੇਰਾ। ਹੈਂ, ਆਦੀਵਾਸੀ ਬਣੀ ਹੋਈ ਹੈ ਪਾ ਕੇ ਆ ਕੀ ਇਹ ਮਾਲਾ ਜੀ ਹੈ,
ਉਹ ਕਾਕਾ ਬਾਲਟੀ ਉੱਤੇ ਪਿਆ ਡੱਬਾ ਕਿਹੜਾ ਤੇ
ਹੋਰ ਕੀ।
ਝੀਂਗਾ
ਨਾਲ
ਤੇ ਇੱਧਰ ਗਮਲੇ 'ਚ ਹੁਣ ਆਪਾਂ ਮਿੱਟੀ ਪਾ ਰਹੇ ਹਾਂ ਤੇ ਹੁਣ ਬੂਟੇ ਆਪਾਂ ਲਾਵਾਂਗੇ।
ਲਾਲਾ ਹੂ ਹੂ,
ਉਹ ਡੱਬਾ ਇੱਥੇ ਖੂੰਜੇ 'ਚ ਪਿਆ ਇੱਕ ਪਾਣੀ ਦਾ, ਉਹ ਡੋਲ ਲਿਆ।
ਠੀਕ ਹੈ ਜੀ। ਇਹ ਫੁੱਲਾਂ ਵਾਲਾ ਬੂਟਾ ਬਹੁਤ ਸੋਹਣਾ ਬੂਟਾ।
ਝੀਂਗਾ ਲਾਲਾ ਹੂ।
ਵਿੱਚ ਉਹਦਾ ਕੂੜਾ ਜਿਹਾ ਉਹ ਕੱਢ ਕੇ
ਇਧਰ ਦੇਖੋ, ਝੀਂਗਾ
ਹਾਂਜੀ,
ਥੱਲੇ ਰੱਖ ਆਵੇਂ ਕੂੜਾ।
ਲਾਲਾ ਹੂ ਹੂ, ਝੀਂਗਾ ਲਾਲਾ,
ਆ ਜਿੰਗਾ ਲਾਲਾ ਉਹ ਆ, ਠੀਕ ਹੈ।
ਐ ਤੇ ਕੂੜਾ ਰੱਖ ਦੇਣਾ
ਨਹੀਂ, ਆ ਪਾਣੀ ਭਰਿਆ ਉਹਦੇ ਵਿੱਚ।
ਝੀਂਗਾ ਲਾਲਾ ਹੂ, ਝੀਂਗਾ ਲਾਲਾ।
ਨੰਨੂ ਇੱਧਰ ਦੇ ਬੂਟੇ ਆਹ ਲੱਗ ਰਿਹਾ, ਬੂਟਾ ਲੱਗ ਰਿਹਾ, ਆ ਜਾ।
ਪਾਣੀ ਥੱਲੇ ਲੁੱਕ ਦੇ ਨਾ ਤੇ ਉਹ ਸਮਾਨ ਕੂੜਾ ਜਿਹਾ ਵਿੱਚ ਥੱਲੇ ਸੁੱਟ ਦੇ, ਫਿਰ ਸਵੇਰੇ ਕੂੜੇ 'ਚ ਪਾ ਦਾਂਗੇ, ਸੁੱਕ ਜਾਏਗਾ।
ਬੂਟੇ ਆਪਾਂ ਨੂੰ ਲਾਣੇ ਚਾਹੀਦੇ ਨੇ ਵੈਸੇ ਹਨਾ, ਜ਼ਿਆਦਾ ਤੋਂ ਜ਼ਿਆਦਾ।
ਇੱਥੇ
ਪਿੰਡ ਅਸੀਂ ਲਾਏ ਸੀ ਪੈਸੇ ਪੰਜਾਹ ਬੂਟੇ ਲਾਏ ਸੀ ਹਨਾ।
ਨਾਲ
ਆਪਾਂ ਇੱਥੇ ਬਾਹਰ ਇੱਥੇ ਰੱਖਣਾ ਸੀ ਦਰਵਾਜ਼ੇ ਦੇ ਕੋਲ ਕੱਚਾ ਜਿਹਾ, ਜਿੱਥੇ ਵੱਡਾ
ਨਾਲ ਸਾਨੂੰ ਪਾਣੀ ਵੀ ਪਾਉਣਾ ਚਾਹੀਦਾ ਹੈ।
ਕੀ
ਟਰੱਕ
ਲਫਾਫਾ ਲਾ ਕੇ ਤੇ ਨਹੀਂ
ਕੀ
ਟਾਈਪ ਲਾ
ਲਾਏ।
ਪਲਾਂਟ
ਆ ਬਾਹਰ ਦਰਵਾਜ਼ੇ ਕੋਲ ਆਪਣੇ।
ਲਿਫਾਫਾ ਲਾਓ।
ਪਲਾਂਟ ਹੈਗਾ, ਇੰਡੋਰ ਪਲਾਂਟ ਇੱਕ
ਹਾਂ,
ਕੱਢਣਾ ਕੱਢ ਲਓ।
ਵਧੀਆ ਜਾਂ ਬਹੁਤ ਸੋਹਣਾ ਸਜਾਵਟ ਵਾਲਾ ਲੈਣੇ ਆ ਉਹ ਅਗਲੇ ਹਫਤੇ।
ਇੱਥੇ ਨਹੀਂ, ਉਹ ਉੱਥੇ ਲਾਣਾ ਜਿਵੇਂ ਬਾਹਰ ਲੋਕਾਂ ਨੇ ਦਰਵਾਜ਼ੇ ਕੋਲ ਲਾਏ ਹੋਏ ਆ।
ਹਾਂ, ਅਗਲੇ ਹਫਤੇ ਲਵਾਂਗੇ ਉਹ।
ਇੱਥੇ ਪਿਆ ਸੀ ਕੱਟਣਾ।
ਹਾਂਜੀ
ਨਾਲ ਸਾਨੂੰ ਪਾਣੀ ਵੀ ਪਾਉਣਾ ਚਾਹੀਦਾ ਤਾਂ ਕਿ ਬੂਟੇ ਵਧੀਆ ਰਹਿਣ।
ਕਿੱਥੇ ਕੈਂਚੀ ਕੱਢ ਕਿੱਥੇ ਮੈਂ ਪਿਆ ਬਾਹਰ।
ਹੈ ਤੇ ਉਹ ਨਾਲ ਉਹਦੇ ਚ ਖਾਦ
ਹਾਂਜੀ, ਪਾਣੀ ਵੀ ਪਾਣਾ ਚਾਹੀਦਾ ਹੈ। ਕਈ ਬੂਟੇ ਪੁੱਤ ਪਤਾ ਕੀ, ਕਈ ਬੂਟੇ
ਤੇ ਉਹ ਸੁੱਕ
ਖਾਦ ਤੇ ਫਿਰ ਡੈਡੀ ਲਿਆ ਖਾਦ।
ਐਦਾਂ ਦੇ ਹੁੰਦੇ ਜਿਨ੍ਹਾਂ ਨੂੰ ਪਾਣੀ ਘੱਟ ਪਾਈਦਾ। ਇਹ ਬੂਟੇ ਹੁਣ ਘੱਟ ਪਾਣੀ ਵਾਲੇ ਨੇ, ਇਹਨਾਂ ਨੂੰ ਪਾਣੀ ਕਹਿੰਦਾ ਉਨਾ ਕੀ ਪਾਣਾ ਜਿੰਨੇ ਕੁ ਲੋੜ ਹੈ ਬਸ, ਵੱਧ ਪਾਣੀ ਨਹੀਂ ਪਾਣਾ, ਸੁੱਕਾ ਰਹਿਣ ਦੇਣਾ ਜ਼ਿਆਦਾ।
ਪਾਣੀ ਨਹੀਂ ਪਾਇਆ ਜਿੰਨੀ ਲੋੜ, ਸੁੱਕੇ ਰਹਿਣ।
ਦੇਖੀ ਹਨਾ।
ਇਹ ਇਹਦੇ 'ਚ ਖਾਦ ਪੈਣੀ ਸੀ ਡੈਡੀ, ਪਹਿਲਾਂ ਪਹਿਲਾਂ ਵੀ
ਕਹਿ ਕੀ ਵਰਤ ਕੇ
ਇਹਦੇ ਵਿੱਚ ਪਾ ਦੋ ਨਾ ਖਾਦ ਨਾਲ ਹੀ।
ਖਾਦ ਪੈਣੀ ਸੀ, ਫਿਰ ਉੱਤੇ ਵੀ ਪਾਣੀ ਸੀ।
ਜਿਹੜਾ ਜਿਹੜਾ ਸਟੀਲ ਜਿਹੜਾ ਡੈਡੀ ਵਾਲਾ ਇੱਥੇ ਲੈ ਕੇ ਗਏ ਉਹ
ਉਹ ਕਾਕਾ, ਇਹ ਮਿੱਟੀ ਖਾਦ ਵਾਲੀ ਹੈ, ਮਿੱਟੀ
ਪਾਪਾ, ਹੁਣ ਨਾ ਅਸੀਂ ਜ਼ਿਆਦਾ ਬੂਟੇ ਲੈ ਕੇ ਆਉਣੇ
ਆਹ ਵੈਸੇ ਮਿੱਟੀ ਵਧੀਆ ਇਹ
ਮਿੱਟੀ ਖੇਤਾਂ ਵਾਲੀ।
ਨੇ। ਹੈਂ ਹੈਂ ਜੇ ਅਸੀਂ ਜ਼ਿਆਦਾ ਬੂਟੇ ਲੈ
ਖੇਤਾਂ ਦੀ ਮਿੱਟੀ ਹੈ ਇਹ। ਹਾਂ
ਆਪਣੀ ਸਿੰਕ
ਕੇ ਆਈਏ ਨਾ, ਫਿਰ ਸਾਡਾ ਕੋਠਾ ਹੀ ਪੂਰਾ
ਧੋ ਲੈ।
ਕੀ ਹੈ?
ਫੁੱਲਾਂ ਨਾਲ ਭਰ ਜਾਣਾ।
ਠੀਕ ਕਰਵਾਏ
ਹਾਂ, ਕਰ ਭਰਾਂਗੇ ਆਪਾਂ ਕੋਠਾ ਪੂਰਾ ਫੁੱਲਾਂ ਨਾਲ ਭਰਾਂਗੇ, ਠੀਕ ਹੈ ਨਾ।
ਬਹੁਤੇ ਨਿਆਣੇ ਨਾ ਨਾ ਤੋੜ।
ਯਾਰ।
ਜੀ ਕੁਛ ਡਿਸਾਈਡ ਹੋਇਆ ਕੀ ਬਣਨਾ ਖਾਣਾ?
ਮਟਰ ਪਨੀਰ।
ਮਟਰ ਪਨੀਰ, ਵਾਹ, ਪਰ ਬਣਾਉਣਾ ਪੈਣਾ ਉਦਾਂ ਦਾ ਹੀ ਹੈ, ਉਦਾਂ ਦਾ ਹੀ ਗ੍ਰੇਵੀ ਵਾਲਾ।
ਕਿੱਦਾਂ ਦਾ?
ਉਹ ਨਹੀਂ ਅਸੀਂ ਬਣਾਉਣਾ, ਅਸੀਂ ਤਰੀ ਵਾਲਾ
ਹੋਰ ਕਿਹੜਾ ਬਣਾਉਣਾ? ਸਿੰਪਲ ਤਰੀ ਵਾਲਾ। ਚਲੋ ਤੁਹਾਡੀ ਮਰਜ਼ੀ।
ਇਹਦੀ ਗ੍ਰੇਵੀ ਬਣਾ ਲਓ ਜਿਹੋ ਜਿਹੀ ਬਣਾਣੀ ਹੈ।
ਚਾਵਲਾਂ ਦਾ ਪਤੀਲਾ ਭਰਿਆ।
ਚਲ ਐਂ ਕਰਾਂਗੇ ਨਾ, ਮੇਰੀ ਗੱਲ ਸੁਣ, ਤਲ ਲਿਓ ਪਨੀਰ ਨੂੰ। ਨਹੀਂ ਚਲ ਰਹਿਣ ਦਿਓ, ਏਦਾਂ ਹੀ ਬਣਾ, ਪਰ ਤਲ ਕੇ ਜ਼ਿਆਦਾ ਵਧੀਆ ਲੱਗਦਾ ਯਾਰ, ਏਦਾਂ ਨਹੀਂ ਵਧੀਆ ਲੱਗਦਾ ਯਾਰ ਕੱਚਾ ਕੱਚਾ ਤਰੀ।
ਹਾਂ, ਤਲ ਕੇ ਬਣਾਵਾਂਗੇ, ਤਲ ਕੇ ਬਣਾਵਾਂਗੇ। ਤੇ ਚਾਵਲ ਪਏ ਨੇ ਵਿੱਚ।
ਜਾਂ ਤਾਂ ਫਿਰ ਵਧੀਆ ਸਪੈਸ਼ਲ ਗ੍ਰੇਵੀ ਬਣਾਓ ਫੇਰ ਹੈ, ਠੀਕ ਹੈ।
ਸਪੈਸ਼ਲ ਗ੍ਰੇਵੀ ਵਾਲੇ ਬਸ ਤੁਸੀਂ ਹੀ ਹੋ।
ਇਹ ਆਹ ਗੁਲਾਬ ਦਾ ਬੂਟਾ ਤੇ ਉਹਦੇ ਵਾਸਤੇ ਆਪਾਂ ਬਾਲਟੀ ਲਿਆਂਦੀ। ਇਹਨਾਂ ਨੂੰ ਨਾ ਕਲਰ ਕਰਨੇ ਨੇ ਆਪਾਂ, ਠੀਕ ਹੈ ਨਾ ਮੰਨੀ?
ਉਹੀ ਤੇ ਉਹੀ ਤੇ ਮੈਂ ਗੱਲ ਕਰ।
ਉਹ ਕਹਿੰਦੇ ਮੈਨੂੰ ਕਹਿੰਦੇ ਮੈਨੇ
ਕਲਰ ਕਰਨੇ ਨੇ।
ਹੁਣ ਮੈਂ
ਕੀ
ਉਹ ਕਹਿੰਦੇ ਮੈਨੂੰ ਕਹਿੰਦੇ ਮੈਨੇ
ਤਿਆਰ
ਕੀ?
ਕੋਲੋਂ ਲੰਘ ਗਿਆ ਗੁਲਾਬ।
ਗੁਲਾਬ ਦਾ ਬੂਟਾ।
ਅੱਛਾ,
ਹੁਣ ਮੈਂ ਤਿਆਰ ਹੋਣ ਜਾ ਰਹੀ ਹਾਂ ਤੇ ਤੁਹਾਨੂੰ ਮਿਲਦੇ ਆ ਬਾਅਦ।
ਚਲੋ ਹੋ ਜਾਓ, ਹੋ ਜਾਓ ਫਿਰ ਤਿਆਰ।
ਆਏ ਮੇਕਅਪ ਕਰਨ ਜਾ ਰਹੀ ਹੁਣ, ਚੁੰਨੂ ਦਾ ਬਰਥਡੇ ਹੈ ਨਾ, ਤਾਂ ਕਰਕੇ ਕਰਦੇ ਯਾਰ ਥੋੜਾ ਜਿਹਾ ਮੇਕਅਪ
ਹਾਂ, ਚੁੰਨੂ ਦਾ ਬਰਥਡੇ।
ਇਹ ਰੱਖਣਾ ਕਿੱਥੇ ਹੈ ਗਮਲਾ?
ਕਰਦੇ।
ਇੱਥੇ ਰਹਿਣਾ ਹੈ।
ਇੱਥੇ ਹੀ
ਡੰਗ ਚ।
ਬਾਅਦ ਚ ਉਹ ਵੀ ਮੇਰਾ ਮੇਕਅਪ ਖਰਾਬ ਕਰ ਦਿੰਦੀ ਹੈ, ਮੈਂ ਤੇ ਨਹੀਂ ਲੈਣਾ।
ਰਹੇਗਾ ਇਹ।
ਧੁੱਪ 'ਚ ਨਹੀਂ ਪਾਣਾ?
ਹੈਂ,
ਧੁੱਪ 'ਚ
ਕੱਪੜਾ ਲੈ ਕੇ ਆ।
ਫਿਰ ਮੇਰਾ ਮੇਰਾ ਮੇਕਅਪ ਕਰ।
ਧੁੱਪ 'ਚ ਵੀ ਰੱਖ ਸਕਦੇ ਆ, ਜਿੱਥੇ ਮਰਜ਼ੀ ਰੱਖ ਲਓ ਯਾਰ। ਇਹਨੂੰ ਤੇ ਧੁੱਪ 'ਚ ਹੀ ਰੱਖਾਂਗੇ ਗੁਲਾਬ ਵਾਲੇ ਨੂੰ।
ਇਹ ਇਹ ਟੱਲੀਆਂ ਲੱਗਣਗੀਆਂ ਇਹਨੂੰ, ਟੱਲੀਆਂ।
ਹਾਂ,
ਕੱਪੜੇ ਤੇ ਵੇਖ ਲੈ ਕਿਹੜੇ ਪਾਣੇ ਨੇ, ਜਾ ਉਹੀ ਫਰੋਕ ਲੈ ਆ।
ਬਾਹਰ ਉੱਥੇ ਰੱਖ ਦੋ ਏਸੀ ਦੇ ਕੋਲ, ਉਹਦੇ ਵਿੱਚ ਰੱਖ।
ਧੁੱਪ 'ਚ ਰੱਖਣਾ, ਧੁੱਪ 'ਚ ਰੱਖ ਦਾਂਗੇ।
ਮੰਮੀ, ਉਹ ਫਰੋਕ ਕਿੱਥੇ ਰੱਖੀ ਹੈ? ਉਹ ਸੁਰਮੇ ਦੇ ਰੰਗ ਉਹ ਪਾ।
ਪਰ ਇਹ ਇਹ ਛੋਟਾ ਗਮਲਾ ਯਾਰ, ਇਹ ਮੈਨੂੰ ਪਸੰਦ
ਕਿਹੜੀ?
ਹਾਂ, ਨਹੀਂ ਠੀਕ ਹੈ ਡੈਡੀ, ਗੁਲਾਬ ਦੇ ਫੁੱਲ
ਉਹ ਯਾਰ ਡੈਡੀ ਉਹਦੇ ਵਿੱਚ।
ਪੱਖਾ ਚਲਾ ਲੈ ਇੱਧਰ।
ਲਈ ਠੀਕ ਹੈ ਇਹ।
ਅਲਮਾਰੀ ਚ ਲੱਭ ਲੈ, ਪੱਖਾ ਚਲਾ ਲੈ, ਲਾਈਟ ਜਗਾ ਲੈ।
ਇਹ ਇਹ ਤੂੰ
ਤੂੰ ਜਾ ਲਾਈਟ ਜਗਾ, ਪੱਖਾ ਚਲਾ।
ਇਹ ਨਾ ਮਿੱਟੀ ਚੁੱਕ ਕੇ ਰੱਖੋ ਟਿਕਾਣੇ।
ਮੇਰਾ ਪਰਸ ਫੜਾ ਅੰਦਰੋਂ।
ਤੁਸੀਂ ਨਾ ਥੋੜੇ ਪੈਰ ਰੱਖੋ, ਮੈਂ ਆ ਗਿਆ ਦੋ ਮਿੰਟ 'ਚ। ਪੈਣ
ਚੱਕ ਨਵਾਂ ਸੂਟ, ਆਏ ਹਾਏ।
ਮੈਂ ਤਾਂ ਨਾ ਜੂੜਾ ਕਰ ਦੋ ਮੇਰਾ, ਤੁਸੀਂ ਨਹੀਂ ਕਰਨਾ, ਦਾਦੀ ਹੀ ਕਰ।
ਇੱਧਰ ਮੇਕਅਪ ਹੋ ਰਹੇ ਨੇ ਕਾਕਾ ਜੀ ਦੇ। ਉਹ ਤੇਰਾ ਭਲਾ, ਦੁਬਾਰਾ ਕਰੀ।
ਮੰਗਲ ਦੋਵੇਂ ਆਏ ਮੰਗਲ।
ਉਹ ਤੇ
ਸਾਡੇ ਵਰਗਿਆਂ ਨੂੰ ਇਸ ਟਾਈਮ ਤੱਕ ਨੱਕ ਸਾਫ਼ ਕਰਨੀ ਨਹੀਂ ਸੀ ਆਉਂਦੀ।
ਆਏ ਜੇ ਘਰ
ਸਹੀ ਗੱਲ ਹੈ, ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਇਹਨਾਂ ਚੀਜ਼ਾਂ ਦਾ,
ਤੇ ਅੱਜ ਕੱਲ ਦੇ ਜਵਾਕ, ਅੱਜ ਕੱਲ
ਫੈਸ਼ਨਾਂ ਫੂਸ਼ਨਾਂ ਦਾ, ਕੱਪੜਿਆਂ ਕੁਪੜਿਆਂ ਦਾ, ਚੀਜ਼ਾਂ ਦਾ।
ਤਾਂ ਨਹੀਂ ਆਉਣ ਲੱਗਾ, ਸੰਨੀ ਨਹੀਂ ਆਉਣ ਲੱਗਾ।
ਕੁੜੀਆਂ ਨੂੰ ਪਤਾ ਨਹੀਂ ਸੀ ਹੁੰਦਾ ਮੇਕਅਪਾਂ ਦਾ।
आज जो ठहरे गांव के, ये ठहरे हैं शहर के।
ਤੇ ਸ਼ਹਿਰ ਦੀ ਕੁੜੀ ਨੇ, ਸ਼ਹਿਰ ਦੀ ਕੁੜੀ।
ਨਹੀਂ ਕਹਿੰਦਾ ਚੱਲ ਸਵੇਰੇ ਸਵੇਰੇ ਆਵਾਂਗੇ, ਕੰਮ ਨਿਬੜ ਜੇਗਾ।
ਐ ਚੁੰਨੂ ਬਰਥਡੇ ਬॉय, ਕੀ ਖਵਾ ਰਹੇ ਫੇਰ?
ਸੰਨੀ, ਇਹ ਚੁੱਕ ਲੈ ਯਾਰ।
ਉਹਨਾਂ ਦੇ ਕੰਮ ਆਏ।
ਓਏ ਹੋਏ, ਇੱਧਰ ਸਮਾਈਲ। ਓਏ ਹੋਏ, ਉਹ ਤੇ
ਹਾਂ, ਉਹ ਪਰਸੋਂ ਦੀ ਗੱਲ, ਪਰਸੋਂ ਕਿਹੜੇ ਕਿਹੜੇ ਵਾਰ ਆਇਆ ਸੰਨੀ?
ਓਏ
ਤੇਰਾ ਮਾਮਾ ਕਿਹੜੇ ਵਾਰ ਆਇਆ ਸੀ?
ਹਾਂ,
ਭੱਜ ਗਏ ਨਹੀਂ ਭਾਈ। ਸਿੰਦਰ ਖਾਨ ਦੇ ਗਏ ਹੋਣੇ,
ਚਿੰਕ ਪਾਕ ਡਮ ਡਮ।
ਚਿਨ ਟਪਾਕ ਡਮ ਡਮ,
ਸਿੰਦਰ ਖਾਨ ਦੇ ਆਏ।
हम सबका मकसद एक ही है।
ਚਿਨ ਟਪਾਕ ਡਮ ਡਮ, ਇਹ ਕੀ ਹੈ?
ਚੀਂਕ ਪਾਕ ਡਮ ਡਮ।
ਚੀਨ ਟਪਾਕ ਡਮ ਡਮ।
ਹਾਂਜੀ, ਤੇ ਹੁਣ ਫੇਰ ਰਸੋਈ 'ਚ ਆ ਚੁੱਕੇ ਆ ਤੇ ਇੱਧਰ ਪਨੀਰ ਤਰੀ ਵਾਲਾ ਮਨਪ੍ਰੀਤ ਕੌਰ ਦਾ ਫੇਵਰੇਟ, ਪਰ ਸਾਨੂੰ ਨਹੀਂ ਪਸੰਦ।
ਮੇਰਾ ਨਹੀਂ ਫੇਵਰਟ ਪਨੀਰ।
ਨਹੀਂ ਫੇਵਰੇਟ? ਅੱਛਾ, ਇਹ ਕਿਸੇ ਦਾ ਨਹੀਂ ਫੇਵਰੇਟ, ਬਣਾਇਆ ਕਿਉਂ ਫਿਰ? ਐ ਕੀ ਹੋ ਰਿਹਾ ਮੰਨੀ? ਹੈਂ,
ਇਹ ਪਾਊਡਰ ਬਣਾ ਰਿਹਾ, ਚੂਰਨ।
ਚੂਰਨ ਬਣਾ ਰਿਹਾ?
ਹੋਰ
ਅੱਛਾ, ਸਾੜ ਹੀ ਨਾ ਲਈ ਨਾ ਚੂਰਨ।
ਸਾੜਨਾ ਹੀ ਹੈ।
ਨਹੀਂ ਨਹੀਂ, ਜਲਾ ਨਾ ਨਾ ਨਹੀਂ, ਕੱਚਾ ਕੱਚਾ ਜਿਹਾ ਰੱਖ ਨਾ ਮਾੜਾ ਜਿਹਾ।
ਕਰਦੇ ਬੰਦ।
ਬਸ ਹੁਣ ਇਹਨੂੰ ਪੀਸ ਲਈ, ਪੀਸ ਕੇ ਫਿਰ ਕਿੱਦਾਂ ਖਾਣਾ, ਕਿੱਦਾਂ?
ਅੱਛਾ, ਪੀਸਣਾ ਹੈ?
ਅੱਛਾ।
ਪੀਸਣਾ ਨਹੀਂ, ਪੀਸਣਾ ਨਹੀਂ,
ਸਾਨੂੰ ਤਾਂ ਪਤਾ ਹੀ ਨਹੀਂ ਸੀਗਾ, ਸਾਨੂੰ ਪਤਾ ਹੀ ਨਹੀਂ ਸੀ।
ਨਹੀਂ ਪੀਸਣਾ, ਤੁਸੀਂ ਦੱਸਿਆ ਜੇ।
ਪੀ- ਪੀਸ ਕੇ ਕਿੱਦਾਂ ਖਾਣਾ ਕਿੱਦਾਂ?
ਆਪਣੀ ਮਰਜ਼ੀ ਨਾਲ ਚਮਚ ਇੱਕ ਖਾ ਲਓ।
ਅੱਛਾ, ਦੁੱਧ ਦੁੱਧ ਨਾਲ।
ਪੀਸ ਕੇ ਬਸ ਡੱਬੇ 'ਚ ਪਾ ਲਓ। ਨਾ, ਪਾਣੀ ਨਾਲ ਸਵੇਰੇ ਇੱਕ ਚਮਚਾ।
ਅੱਛਾ,
ਮੈਂ ਤੇ ਇੱਕ ਚਮਚ ਰਾਤ ਨੂੰ ਸੌਣ ਵੇਲੇ ਖਾਂਦਾ ਸੀ ਤੇ ਇੱਕ ਚਮਚ ਸਵੇਰੇ।
ਇਹ ਬਹੁਤ ਮੋਟਾ ਹੋ ਗਿਆ ਸੀ, ਇਹ ਤੁਹਾਡੇ ਸਾਹਮਣੇ ਹੈ ਐਗਜ਼ਾਮਪਲ।
ਹਾਂ, ਪਤਲਾ ਹੋ ਗਿਆ, ਸਹੀ ਗੱਲ ਹੈ, ਸਹੀ ਗੱਲ ਹੈ।
ਪਤਲਾ ਹੋ ਗਿਆ ਇਹ ਖਾ ਖਾ ਕੇ।
ਹੁਣ ਇਹਨੂੰ ਥੋੜਾ ਜਿਹਾ ਠੰਡਾ ਹੋਣ ਦਿਓ, ਫਿਰ ਇਹਨੂੰ ਪੀਸਦੇ ਆ।
ਚੱਲ ਪੀਸ ਦੋ, ਪੀਸ ਦੋ। ਤੇ ਥੱਲੇ ਵੱਡੇ ਬੁੱਢੇ ਚੱਲ ਰਿਹਾ, ਚੁੰਨੂ ਦਾ ਵੱਡੇ ਚੱਲ ਰਿਹਾ ਨੀਚੇ।
ਉਹ ਕੱਟਣ ਲੱਗੇ ਨੇ ਕੇਕ, ਕੱਟਣ ਲੱਗੇ ਨੇ ਕੇਕ।
ਇਹ ਕਹਿੰਦਾ ਨੰਨੂ ਕਾਹਲੀ ਪਈ, ਕਹਿੰਦੀ ਕੇਕ ਨਹੀਂ ਕੱਟਦੇ, ਕੇਕ ਨਹੀਂ ਕੱਟਦੇ। ਮੈਂ ਕਹਿੰਦਾ ਚੁੰਨੂ ਦਾ ਵੀ ਥੋੜਾ ਵਲੌਗ ਬਣਾ ਦਈਏ ਥੱਲੇ ਵੱਡੇ ਦਾ। ਆ ਇੱਧਰ ਆ ਮੰਗੂ, ਕੀ ਕਹਿ ਰਿਹਾ ਸੀਗਾ ਤੂੰ? ਹੁਣ ਦੱਸ ਮੈਨੂੰ, ਹੁਣ ਦੱਸ ਕੀ ਕਹਿ ਰਿਹਾ ਸੀ?
ਉਹਦਾ ਉਹਦਾ ਮੈਂ ਬਲੌਗ ਦੇਖਿਆ ਸੀਗਾ, ਉਹ ਪਰੀ ਨੂੰ ਬਰਥਡੇ ਕਰਕੇ ਸੀਗਾ, ਹੈਪੀ ਬਰਥਡੇ ਟੂ you.
ਹਾਂ
ਤੁਹਾਡੇ ਖੇਲ ਹੁੰਦੀਆਂ।
ਹੈ, ਚੁੰਨੂ ਦਾ ਵੱਡੇ
ਮੈਂ ਵੀ ਆ
ਆ। ਚੁੰਨੂ ਦਾ ਮੈਂ ਗਿਫਟ ਦਿੱਤਾ ਸੀ ਬੂਟ, ਆਹ ਦੇਖੋ, ਨੰਨ ਪਰੀ ਆਈ ਥੱਲੇ, ਪਹਿਲਾਂ ਹੀ ਦੇ ਗਈ। ਆ ਦੇਖੋ, ਓ ਜਾ ਯਾਰ, ਬੂਟ ਤੇ ਦਿਖਾ ਦੇ ਗਿਫਟ, ਕਿੰਨੇ ਸੋਹਣੇ ਬੂਟ ਨੇ ਯਾਰ। ਪਹਿਲਾਂ ਹੀ ਗਿਫਟ ਲੈ ਲਿਆ ਯਾਰ ਤੂੰ।
Nannu ਨੇ ਦੇ ਦਿੱਤਾ।
ਚੁੰਨੂ ਇਹਦੇ ਕੋਲ ਲੈ ਲਾਂਗੇ, ਇਹਦੇ ਚੋਂ ਲੈ ਲਾਂਗੇ ਭਾਈ।
पता नहीं किसको बुलाना।
ਨਹੀਂ ਨਹੀਂ, ਉਹਦਾ ਅਲੱਗ ਵਲੌਗ ਬਣਦਾ।
ਅੱਛਾ, ਚੁੰਨੂ ਵਲੋਗਿੰਗ ਸ਼ੁਰੂ ਕਰਤੀ।
ਵੱਡੇ ਬੋਏ ਕਿੱਥੇ ਆ? ਵੱਡੇ ਬੋਏ,
ਬਰਥਡੇ ਬॉय ਆਪਣੇ
नुन्नू नुन्नू कहती है मेरे को खाली केक चाहिए बस।
ਵੱਡੇ ਬੋਏ ਕਿੱਥੇ ਗਿਆ? ਉਹ ਵੱ-
ਪਰੀ।
ਗੰਜੂ, दोबारा बताना, किसके बर्थडे पे आए हो?
ਨਾ ਖੜ ਜਾ।
ओ परी वैसे नहीं करते हैं, छी छी, गंदी आदत।
किसके बर्थडे पे आए हो?
ਚੁੰਨੂ ਬਰਥਡੇ ਪਰ ਆਇਆ।
चुन्नू बर्थडे पे। सही बात। चलो, बर्थडे टू हैप्पी
happy
birthday. ਕੀ ਹੋ ਗਿਆ? ਕੀ ਹੋਇਆ? ਓ ਯਾਰ, ਫੂਕ ਤੇ ਮਾਰਨੀ ਸੀ ਤੁਸੀਂ, ਮਾਰੀ ਤੂੰ ਮਾਰੀ ਨਹੀਂ ਫੂਕ।
ਮੈਂ ਦੁਬਾਰਾ ਜਗਾਣਾ, ਦੁਬਾਰਾ ਦੁਬਾਰਾ ਜਗਾਣਾ ਮੈਂ ਦੁਬਾਰਾ।
ਚੱਲ ਦੁਬਾਰਾ ਜਗਾ ਦੇ ਯਾਰ।
ਲਾ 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 ਲਾ।
ਯਾਰ ਤੁਸੀਂ ਫੂਕ ਨਹੀਂ ਮਾਰੇ ਦੀ।
बत्ती चलाया नहीं पहले।
ਚੱਲ ਬਸ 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 ਬਸ, ਏ ਚਲੋ, ਓਏ ਹੈਪੀ ਬਰਥਡੇ ਟੂ you.
चलो फूक मारो।
ਚਲੋ ਚੁੰਨੂ ਨੂੰ ਖਵਾ ਦਿਓ, ਚੁੰਨੂ ਨੂੰ, ਚੁੰਨੂ ਨੂੰ ਕੇਕ ਖਵਾਓ, ਚੁੰਨੂ ਨੂੰ ਕੇਕ ਖਵਾਓ।
ਚੱਲ ਚੁੰਨੂ ਨੂੰ ਖਿਲਾਓ ਕੇਕ।
और गाना लगा देगा।
ਓਏ ਖੜ ਜਾ, ਖੜ ਜਾ, ਬਸ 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 ਬਸ, ਆ ਜਾਓ ਪਿੱਛੇ, ਆ ਜਾਓ ਪਿੱਛੇ, ਆ ਜਾਓ।
बस बस हो गया, अब नहीं छूना, अब चलो पीछे हो जाओ।
ਚਲੋ ਚਲੋ ਚਲੋ, ਪਿੱਛੇ ਹੋ ਜਾਓ।
ਚਲੋ ਇੱਕ ਇੱਕ ਖਿਲਾ ਕੇ ਹਟਦੇ ਜਾਓ,
चलो अब चलो, एक एक
ਚਲੋ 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 ਚਲੋ।
ਇੱਕ ਇੱਕ ਫੋਟੋ ਫੋਟੋ ਖਿਚਾਤੇ ਜਾਓ।
खिला के हटते जाओ, चलो।
ਖਿਲਾਓ ਖਿਲਾਓ ਖਿਲਾਓ।
ਹਾਂਜੀ, ਤੇ ਇਹ ਸੀ ਅੱਜ ਦਾ ਵਲੌਗ, ਤੇ ਚੁੰਨੂ ਦਾ ਬਰਥਡੇ ਵੀ ਹੋ ਗਿਆ ਤੇ ਸਾਰਾ ਕੁਝ ਹੋ ਗਿਆ, ਤੇ ਹੁਣ ਰੋਟੀ ਰੋਟੀ ਆ ਗਈ, ਰੋਟੀ ਦਾ ਟਾਈਮ ਹੋ ਗਿਆ, ਰਾਤ ਹੋ ਗਈ ਹੈ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਵਲੌਗ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।